ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵਧਾਈ, ਬਾਈ ਜਗਸੀਰ ਦੇ ਕੋਲੇ ਪਹੁੰਚੇ ਹਾਂ ਦੋਸਤੋ, ਵਪਾਰ ਦਾ ਕੰਮ ਆ। ਅੱਜ ਇਸ ਘਰ ਦੇ ਵਿੱਚੋਂ ਆਪਾਂ ਪਹਿਲੀ ਵੀਡੀਓ ਕਵਰ ਕਰਨ ਲੱਗੇ ਹਾਂ। ਬਾਈ ਕੋਲੇ ਦੋ ਨਗ ਆ ਦੋਸਤੋ, ਦੋਨਾਂ ਦੀ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ, ਠੀਕ ਠਾਕ।
ਠੀਕ ਆ। ਨਾਂ ਦੱਸੀ ਬਾਈ ਇੱਕ ਵਾਰੀ ਆਪਣਾ।
ਨਾਮ ਜਗਸੀਰ ਸਿੰਘ ਹੈ ਜੀ।
ਠੀਕ ਆ।
ਪਿੰਡ ਵਧਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਆ ਬਾਈ।
ਹਾਂਜੀ।
ਤੇ ਵਪਾਰ ਦਾ ਕੰਮ ਆ ਹਨਾ ਬਾਈ?
ਹਾਂਜੀ, ਵਪਾਰ ਦਾ ਕੰਮ ਬਾਈ।
ਠੀਕ ਆ।
ਹਾਂਜੀ।
ਮੱਝਾਂ ਗਾਵਾਂ ਦੋਵੇਂ ਹੀ ਹੁੰਦੀਆਂ ਬਾਈ?
ਹਾਂਜੀ, ਮੱਝਾਂ ਗਾਵਾਂ ਜੀ।
ਠੀਕ ਆ। ਕਿੰਨੇ ਕੁ ਨਗ ਰੂਟੀਨ ਚ ਹੁੰਦੇ ਬਾਈ?
ਰੂਟੀਨ 'ਚ ਦੋ ਤਿੰਨ ਪਸ਼ੂ ਤਾਂ ਰੂਟੀਨ 'ਚ ਹੁੰਦੇ ਹੀ ਹੁੰਦੇ ਆ ਜੀ।
ਠੀਕ ਆ।
ਹਾਂਜੀ।
ਤੇ ਅੱਜ ਫਿਰ ਦੋ ਨਗ ਆ ਬਾਈ, ਹੈਂ?
ਹਾਂ, ਅੱਜ ਦੋ ਨਗ ਆ ਜੀ।
ਠੀਕ ਆ।
ਹਾਂਜੀ।
ਤਾਜੀ ਸੂਈ ਵਹਿੜ ਦੀ ਗੱਲ ਕਰੀਏ ਬਈ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਹੈ ਜੀ ਵੈੜ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ?
ਇਹ ਪਰਸੋਂ ਸੂਈ ਹੈ, 3 ਦਿਨ ਹੋ ਗਏ, ਤੀਜਾ ਦਿਨ ਹੈ।
ਤੀਜਾ ਦਿਨ ਹੋ ਗਿਆ।
ਹਾਂਜੀ।
ਆਪਣੇ ਕੋਲ ਹੀ ਸੂਈ ਆ?
ਆਪਣੇ ਕੋਲ ਹੀ ਸੂਈ ਹੈ ਜੀ।
ਜੇਰ?
ਜੇਰ ਜੂਰ ਦੀ ਓਕੇ ਆਈ, ਵੀਡੀਓ ਆਪਣੇ ਕੋਲ ਆਈ ਜੇਰ ਦੀ।
ਠੀਕ ਆ। ਸੂਆ ਤੀਜਾ ਸੂਈ ਆ?
ਨਹੀਂ, ਦੂਜਾ ਸੂਆ ਜੀ, ਦੂਜਾ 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 ਜੀ।
ਦੂਜਾ। ਠੀਕ ਆ। ਬੱਚਾ?
ਬੱਚਾ ਵੱਛੀ ਹੈ ਜੀ ਮਗਰ।
ਠੀਕ ਆ।
ਹਾਂਜੀ।
ਕਿੰਨੇ ਕੁ ਦੁੱਧ ਤੋਂ ਬਾਈ ਸਟਾਰਟਿੰਗ ਆ ਇਹਦੀ ਹੁਣ ਜੇ ਗੱਲ ਕਰੀਏ?
ਇਹ 14 ਤੋਂ 15 ਲੀਟਰ ਬੌਲਾ ਆਈ ਹੁਣ ਤਾਂ ਸਟਾਰਟਿੰਗ 'ਚ।
ਠੀਕ ਆ।
ਹਾਂਜੀ।
14-15 ਕਿਲੋ ਚਵਾ ਦਿਆਂਗੇ ਜਾਣੀ ਕਿ।
ਹਾਂਜੀ, ਚਵਾ ਦਾਂਗਾ ਜੀ, ਬੌਲਾ ਆਈ ਹੈ ਤੀਜੇ ਦਿਨ ਜੀ।
ਠੀਕ ਆ, ਵੀ ਇੰਨਾ ਕੁ ਤਾਂ ਚਵਾ ਦਿਆਂਗੇ ਜਾਣੀ ਕਿ ਬੌਲਾ ਚਵਾ ਦਿਆਂਗੇ 15 ਕੁ ਲੀਟਰ ਦੇ ਲਗਭਗ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਪਹਿਲੇ ਸੂਏ 24-25 ਲੀਟਰ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਆ।
ਹਾਂਜੀ।
ਪਹਿਲੇ ਸੂਏ 24-25 ਲੀਟਰ ਦੁੱਧ ਪਾਇਆ ਨੇ।
ਹਾਂਜੀ ਹਾਂਜੀ।
ਠੀਕ ਆ। ਤੇ ਐਤਕੀਂ ਦਾ ਕੀ ਅਨੁਮਾਨ ਬਾਈ?
ਐਤਕੀਂ ਵੇਖੋ, ਕੋਈ 2-3 ਕਿਲੋ ਵਧਣ ਦੀ ਆਸ ਹੁੰਦੀ ਹੈ ਚਾਰ ਦੀ ਆਪਾਂ ਨੂੰ।
ਠੀਕ ਆ। ਠੀਕ ਆ।
ਹਾਂਜੀ।
ਨਹੀਂ ਤਾਂ ਉਹਨਾਂ ਦਾ ਪਾ ਹੀ ਦੇਣਾ ਇਹਨੇ।
ਉਹਨਾਂ ਦਾ ਪਾਊਗੀ 24-25 ਕਿਲੋ ਦਾ।
ਠੀਕ ਆ।
ਹਾਂਜੀ।
ਬਾਕੀ ਬਰੀਡ ਪੱਖ ਤੋਂ ਬਾਈ ਜੇ ਗੱਲ ਕਰੀਏ ਬਹੁਤ ਚੰਗੀ ਵਹਿੜ ਆ ਹਨਾ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਲਓ, ਵੱਛੀ ਨੂੰ ਜਨਮ ਦਿੱਤਾ, ਵੱਛੀ ਤੁਹਾਨੂੰ ਵਿਖਾਉਣੀ ਆ, ਵੱਛੀ ਬਹੁਤ ਚੰਗੀ ਹੈ ਦੋਸਤੋ। ਬਾਕੀ ਵਹਿੜ ਦਾ ਜੇ ਗੱਲ ਕਰੀਏ ਨਾ, ਫੇਸ ਕੁਆਲਿਟੀ ਵੇਖੋ, ਕੰਨਾਂ ਕੁੰਨਾਂ ਦੀ ਕੁਆਲਿਟੀ, ਬਹੁਤ ਬਰੀਡ ਵਾਲੀ ਵਹਿੜ ਆ ਦੋਸਤੋ। ਕੱਦ ਕਾਠ ਸੋਹਣਾ, ਚਮਕ ਦਮਕ ਚੰਗੀ ਆ ਦੋਸਤੋ। ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਵਿਖਾਉਣੇ, ਵੇਖ ਸਕਦੇ ਆ। ਪੂਰਾ ਫਿਟਿੰਗ ਵਾਲਾ ਹਵਾਨਾ ਦੋਸਤੋ। ਜੇ ਗੱਲ ਕਰੀਏ ਥਣਾਂ ਦਾ ਸਾਈਜ਼ ਗੈਪ ਸੇਮ ਆ ਦੋਸਤੋ। ਤੇ ਨਾੜਾਂ ਹਵਾਨੇ ਦੇ ਉੱਤੇ ਚੈੱਕ ਕਰੋ, ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ ਗੈਪ ਗੂਪ ਚੰਗਾ। ਤੇ ਬਾਕੀ ਹਵਾਨੇ ਦੀ ਗੱਲ ਕਰੀਏ ਨਾ, ਪੂਰਾ ਫਿਟਿੰਗ ਵਾਲਾ ਹਵਾਨਾ ਦੇਖ ਸਕਦੇ ਆ। ਸ਼ਾਮ ਦੇ ਜੇ ਗੱਲ ਕਰੀਏ ਨਾ, 4:15 ਦੇ ਲਗਭਗ ਟਾਈਮ ਹੈਗਾ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਜੀ। ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਦੋਸਤੋ, ਫਿਟਿੰਗ ਵਾਲਾ, ਕੋਈ ਫੋੜ ਛਾਂਗ ਨਹੀਂ ਜੇ ਗੱਲ ਕਰੀਏ। ਤੇ ਤੋਰ ਕੇ ਤੁਹਾਨੂੰ ਵਿਖਾਉਂਦੇ ਆ। ਹਾਂ ਬਈ ਤੋਰ। ਦੇਖੋ, ਖੜਨੀ ਖੁੜਨੀ ਬਹੁਤ ਚੰਗੀ ਹੈ ਵੈੜ ਦੀ। ਬਾਕੀ ਕੱਦ ਕਾਠ ਵੀ ਸੋਹਣਾ, ਵੱਛੀ ਨੂੰ ਜਨਮ ਦਿੱਤਾ। ਜਿਹੜੇ ਵੀਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ ਨਾ, ਬਹੁਤ ਚੰਗੀ ਵੈੜ ਆ ਦੋਸਤੋ। ਦੂਜਾ ਸੂਆ ਹੀ ਸੂਈ ਆ ਕਰਮ ਵਾਲੀ।
ਬਾਈ ਦੱਸਦਾ ਫਾਰਮ ਦੇ ਵਿੱਚੋਂ ਆਈ ਆ, ਇਸੇ ਕਰਕੇ ਨਾ ਧਲਿਆਰੇ ਦੀ ਔਲ ਮੰਨਦੀ ਹੈ।
ਐ ਚੱਕ ਐ ਚੱਕ।
ਲਓ ਹੁਣ ਵੇਖੋ ਜਾਂਦੀ ਵੱਛੀ, ਥੋੜਾ ਜਿਹਾ ਨਾ ਧਲਿਆਰੇ ਦਾ ਕਰਕੇ ਥੋੜਾ ਜਿਹਾ ਦਿੱਕਤ ਮੰਨਦੀ ਸੀਗੀ। ਦੇਖ ਸਕਦੇ ਆ ਬਹੁਤ ਸਾਫ ਸੁਥਰੀ ਵਹਿੜ ਆ ਦੋਸਤੋ, ਹਵਾਨੇ ਪੱਖ ਤੋਂ ਵੀ ਤੁਰੀ ਜਾਂਦੀ ਤਾਂ ਤੁਸੀਂ ਜੱਜਮੈਂਟ ਲਾਇਓ ਜੇ। ਹਜੇ ਨਾ ਲਗਭਗ ਘੰਟੇ ਤਾਈਂ ਚਵਾਈ ਹੋਣੀ ਆ। ਤੇ ਬਾਕੀ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਫਿਟਿੰਗ ਵਾਲਾ। ਵੱਛੀ ਵਿਖਾਈਏ ਬਈ ਪਹਿਲਾਂ ਮਾੜਾ ਜਿਹਾ, ਇੱਧਰ ਫੇਸ ਚੈੱਕ ਕਰੋ ਵੱਛੀ ਦੇ, ਪੂਰੇ ਵੱਡੇ ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ, ਸੀਲ ਸਾਊ ਆ। ਤੇ ਰੇਟ ਦੀ ਗੱਲ ਕਰੀਏ ਤਾਂ ਬਾਈ ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਇਹਦਾ 85,000 ਰੁਪਏ ਜੀ।
85,000।
ਹਾਂਜੀ।
ਕੋਈ ਥੋੜਾ ਬਹੁਤਾ ਮਾਨਤਾਨ ਕਰਦੇ ਆਂ?
ਬਸ ਮਾੜਾ ਮੋਟਾ ਮਾਣ ਤਾਣ ਨਹੀਂ ਹੋਊਗਾ ਜੀ, ਕੋਈ ਆਪਾਂ ਜ਼ਿਆਦਾ।
ਠੀਕ। ਲਓ ਜੀ, ਥੋੜਾ ਬਹੁਤਾ ਮਾਨਤਾਨ ਬਾਈਆਂ ਦਾ ਹੋ ਜਾਊਗਾ।
ਹਾਂਜੀ ਹਾਂਜੀ
ਤੇ ਬਾਕੀ ਇਸ ਤੋਂ ਇਲਾਵਾ ਬਈ ਇਹ ਗੱਭਣਾ ਵਹਿੜ ਆ ਇਹ?
ਹਾਂਜੀ, ਇਹ ਗੱਬਣ ਆ ਜੀ।
ਠੀਕ ਆ, ਕੋਈ ਨਹੀਂ ਬੰਨ ਲਾ ਬਈ, ਇਹਦੀ ਡਿਟੇਲ ਵੀ ਲੈ ਲੈਂਦੇ ਆ ਬਾਈ ਤੋਂ। ਇਹ ਕੱਚੀ ਹੈਗੀ ਆ, ਲਗਭਗ ਹੋਊਗੀ 10 12 15 ਦਿਨਾਂ ਵਾਂਗੂ ਹਨਾ ਬਈ ਕੱਚੀ?
ਹਾਂਜੀ, ਇਹ 15 ਦਿਨਾਂ ਦੀ ਕੱਚੀ ਬਈ, 12 ਦਿਨਾਂ ਦੀ।
ਠੀਕ ਆ।
ਹਾਂਜੀ, ਚਲੋ ਹੋ ਜਾਂਦਾ ਨਾ, ਚਲ ਆ ਜਾ।
ਲਓ ਬਈ ਪਹਿਲਾਂ ਨਾ ਤੁਹਾਨੂੰ ਤੋਰ ਕੇ ਵਿਖਾਈਏ। ਕੱਦ ਕਾਠ ਦੀ ਗੱਲ ਕਰੀਏ, ਇਹ ਵੀ ਸੋਹਣੇ ਕੱਦ ਕਾਠ ਵਾਲੀ ਹੈ, ਕੋਈ ਛੋਟੀ ਨਹੀਂ, ਦੇਖ ਸਕਦੇ। ਬਾਕੀ 10-12 ਦਿਨਾਂ ਦੀ ਬਾਈਆਂ ਦਾ ਕੱਚੀ ਹੈ ਇਹ। ਬਾਕੀ ਹਜੇ 10-12 ਦਿਨਾਂ ਨੂੰ ਸੂਣਾ ਤਾਂ ਹਵਾਨਾ ਕਰਮ ਵਾਲੀ ਨੇ ਇਹਨੇ ਵੀ ਸੋਹਣਾ ਤਿਆਰ ਕਰ ਜਾਣਾ। ਬਾਕੀ ਕੋਈ ਫੋੜ ਛਾਂਗ ਨਹੀਂ ਤੇ ਕੋਈ ਟੁੱਟਮਾ ਹਵਾਨਾ ਨਹੀਂ, ਫਿਕਸ ਜੇ ਹਵਾਨੇ ਦੀ ਹੈ। ਕੋਈ ਨਹੀਂ ਬੰਨ ਲਾ ਬਈ, ਕੋਈ ਚੱਕਰ ਨਹੀਂ। ਇਹ ਵੀ ਦੂਜਾ ਸੂਆ ਹੀ ਬਈ?
ਹਾਂਜੀ, ਇਹ ਦੂਜਾ ਸੂਆ ਵੀਰੇ।
ਠੀਕ ਆ, ਲੈ ਜੂਗੀ 10-12 ਦਿਨ ਹਨਾ ਬਈ?
ਹਾਂਜੀ ਹਾਂਜੀ, 10-12 ਦਿਨ ਲੈ ਜੂ ਵੀਰੇ।
ਠੀਕ ਆ। ਇਹਦੇ ਰੇਟ ਦੀ ਗੱਲ ਕਰੀਏ ਤਾਂ?
ਇਹ ਰੇਟ 65,000 ਰੁਪਏ ਵੀਰੇ।
ਇਹਦਾ 65,000।
ਹਾਂਜੀ
ਲਓ ਵੀ 65,000 ਰੁਪਈਆ ਰੇਟ ਆ।
ਹਾਂਜੀ।
ਤੇ ਥਣ ਤੁਹਾਨੂੰ ਇੱਕ ਵਾਰੀ ਚੈੱਕ ਕਰਾਉਣੇ ਆ, ਦੇਖ ਸਕਦੇ ਆ ਸੋਹਣੇ ਥਣ ਆ ਦੋਸਤੋ, ਹੱਥੀ ਚਵਾਈ ਵਾਲਾ ਥਣ ਕੱਢਿਆ ਹੋਊਗੀ।
ਹਾਂ, ਠੰਡੀ ਸੀਲ ਆ ਬਈ ਇਹ, ਜਿਵੇਂ ਮਰਜ਼ੀ ਹੱਥ ਤੇ ਮਾਰੀ ਜਾਓ।
ਠੀਕ ਆ। ਲਓ ਵੀ ਠੰਡੀ ਸੀਲ ਇਹ ਵੀ ਬਹੁਤ ਆ, ਵੇਖ ਸਕਦੇ ਆ ਪੂਰਾ ਹੱਥੀ ਚਵਾਈ ਵਾਲਾ ਥਣ ਰੱਖੂਗੀ ਤੇ ਹਵਾਨਾ ਰੱਖੂਗੀ ਫਿਕਸ।
ਹਾਂਜੀ ਹਾਂ
ਤੇ ਰੇਟ 65,000, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ।
ਦੋਨਾਂ ਨਗਾਂ ਦੇ ਵਿੱਚੋਂ ਜੇ ਗੱਲ ਕਰੀਏ ਨਾ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਵਧਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਹੀ ਆ। ਨੰਬਰ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।